ਉਹ ਸਾਖੀਆਂ ਸੁਣਾਊਗਾ ਜਦੋਂ ਉਹਨਾਂ ਨੇ ਟਰੈਵਲ ਕਰਿਆ। ਕੋਈ ਵੈਰੀ ਰੇਅਰ ਹੈ ਜਿਹੜਾ ਉਹ ਇਹ ਦੱਸੂਗਾ ਕਿ ਉਹਨਾਂ ਨੇ ਸਾਰੀ ਦੁਨੀਆ ਘੁੰਮ ਕੇ ਕੀਤਾ ਕੀ ਆ ਕੇ, ਉਹਨਾਂ ਨੇ ਖੇਤੀ ਕਰੀ। ਤੇ ਜਿਹੜਾ ਖੇਤ ਆ ਨਾ, ਜਿਹੜੀ ਇਹ ਕਿਸਾਨੀ ਆ ਜਾਂ ਅਸੀਂ ਖੇਤਾਂ 'ਚ ਕੰਮ ਕਰਦੇ ਹਾਂ, ਬੇਸ਼ੱਕ ਮੇਰੇ ਕੋਲ ਜ਼ਮੀਨ ਨਹੀਂ ਵੀ, ਜੇ ਮੈਂ ਉਸ ਜ਼ਮੀਨ ਨਾਲ ਜੁੜਿਆ ਹੋਇਆ ਨਾ, ਭਗਤੀ ਉਹ ਹੈ।
ਕਿਰਤ ਕਰਨਾ।
ਭਗਤੀ ਕੀ ਹੈ? ਸੌਖੇ ਸ਼ਬਦਾਂ 'ਚ ਤੁਹਾਨੂੰ ਦੱਸਦਾ, ਜੇ ਅਸੀਂ ਪਿੰਡਾਂ ਵਾਲੀ ਭਾਸ਼ਾ ਚੱਲੀਏ ਕਿ ਜੇ ਕਿਸਾਨ ਹਲ ਵਾਹੁੰਦਾ, ਹੁਣ ਤਾਂ ਚਲੋ ਮਸ਼ੀਨਾਂ ਆ ਗਈਆਂ, ਪੁਰਾਤਨ ਕਾਲ ਦੀ ਗੱਲ ਕਰਦਾ ਉਹਦੀ ਹਲਾਈ ਵੀ ਸਿੱਧੀ ਹੁੰਦੀ ਸੀ ਤੇ ਨਾਲ ਉਹ ਖੱਬੇ ਸੱਜੇ ਵੀ ਵਹਿੰਦਾ ਰਹਿੰਦਾ ਸੀ, ਕਿਉਂਕਿ ਉਹਦਾ ਮਨ ਉੱਥੇ ਹੈ ਨਾ ਵੀ ਮੇਰੀ ਆ ਜਿਹੜੀ ਹਲਾਈ ਹੈ ਨੱਕ ਦੀ ਸੇਧ 'ਚ ਜਾਣੀ ਚਾਹੀਦੀ ਹੈ।
ਜੀ, ਹੂੰ ਜੀ, ਜੀ,
ਬਸ ਇਹੀ ਭਗਤੀ ਹੈ ਉਹਨਾਂ ਦੀ।
ਇਹੀ ਚੇਤਨਾ ਮਨ ਨੂੰ ਪੂਰਾ ਫੋਕਸ ਕਰਕੇ ਕਰਨਾ।
ਦੇਖੋ, ਸਾਈਨ ਲੈਂਗੁਏਜ ਸੀ ਸਦੀਆਂ ਪਹਿਲਾਂ।
ਸਾਈਨ ਲੈਂਗੁਏਜ
ਭਾਸ਼ਾ ਕਹਿੰਦੇ ਇਸ ਲਈ ਬਣੀ ਸੀ ਬਈ ਜਦੋਂ ਬਹੁਤ ਲੋਕ ਅਲੱਗ ਤਰ੍ਹਾਂ ਨਾਲ ਸੋਚਦੇ ਆ ਕਿ ਬੰਦਾ ਕਿੱਦਾਂ ਪੈਦਾ ਹੋਇਆ। ਕਈ ਸੌ ਸਾਲ ਇਹੀ ਪੜ੍ਹਾਈ ਹੈ ਬਈ ਬਾਂਦਰ ਤੋਂ ਬੰਦਾ ਬਣਿਆ।
ਹਾਂਜੀ।
ਫਿਰ ਜੇ ਬਾਂਦਰ ਤੋਂ ਬਣਿਆ, ਫਿਰ ਅੱਜ ਵੀ ਤਾਂ ਬਾਂਦਰ ਹੈਗੇ ਜੰਗਲਾਂ 'ਚ, ਬੰਦਾ ਕਾਹਤੇ ਨਹੀਂ ਬਣਦਾ, ਹਨਾ?
ਹਾਂਜੀ, ਉਹ ਬੰਦੇ ਕਿਉਂ ਨਹੀਂ ਬਣਦੇ ਪਏ?
ਸੋ ਜਿਹੜੀ ਲੇਟੈਸਟ ਰਿਸਰਚ ਆ ਉਹ ਇਹ ਹੈ ਕਿ ਸੀਡਿੰਗ ਹੈ। ਅਸੀਂ ਜਿਹੜਾ ਹਿਊਮਨ ਜਿਹੜੀ ਜਨਰੇਸ਼ਨ ਹੈ, ਜਿਹੜੇ ਸੇਪੀਅਨ ਸੀ ਪੁਰਾਣੇ ਜਾਂ ਜਿਹੜੇ ਉਦੋਂ ਪਹਿਲਾਂ ਸੀ, ਇਹ ਸਾਰੀ ਇਹ ਕਿਸੇ ਹੋਰ ਜਿਹੜੀ ਬਹੁਤ ਐਡਵਾਂਸ ਸਿਵਲਾਈਜੇਸ਼ਨ ਉਹਦੀ ਸੀਡਿੰਗ ਹੈ।
ਸੀਡਿੰਗ।
ਉਹਨਾਂ ਨੇ ਆਪ ਦੇ ਕੰਮ ਲਈ ਇੱਥੋਂ ਗੋਲਡ ਲਿਜਾਣ ਲਈ ਜਾਂ ਹੋਰ ਚੀਜ਼ਾਂ ਲਿਜਾਣ ਲਈ ਇੱਥੇ ਜਨਰੇਸ਼ਨਸ ਪੈਦਾ ਕਰੀਆਂ, ਫਿਰ ਹੌਲੀ ਹੌਲੀ ਉਹ ਵੱਧਦੀਆਂ ਵੱਧਦੀਆਂ ਅੱਗੇ ਅੱਗੇ ਜਨਰੇਸ਼ਨ ਟੂ ਜਨਰੇਸ਼ਨ ਵੱਧਦੀਆਂ ਗਈਆਂ।
ਇਦਾਂ ਹੋ ਸਕਦਾ ਜੀ?
100% ਹੈ। ਤੁਸੀਂ ਹੌਲੀ ਹੌਲੀ ਤੁਹਾਨੂੰ ਪਤਾ ਲੱਗੀ ਜਾਂਦਾ ਹੁਣ ਜਿਵੇਂ ਜਿਵੇਂ ਰਿਸਰਚਾਂ ਕਰੀ ਜਾਂਦੇ ਆ।
ਹਾਂ, ਕਾਫੀ ਚੀਜ਼ਾਂ ਇਦਾਂ ਦੀਆਂ ਜਿਹੜੀਆਂ ਕਦੇ ਸੋਚੀਆਂ ਨਹੀਂ ਸੀ, ਅੱਜ ਹੋ ਰਹੀਆਂ।
You Can't think sir, ਤੁਹਾਨੂੰ ਤੇ ਸਾਨੂੰ ਤਾਂ, ਅਸੀਂ ਤਾਂ ਜਿਹੜੀਆਂ ਕਿਤਾਬਾਂ ਪੜ੍ਹਦੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਬਹੁਤੀਆਂ ਉਹਨਾਂ ਚੋਂ ਸਹੀ ਵੀ ਹੈ ਕਿ ਗਲਤ ਹੈ, ਹੈ ਨਾ?
ਹਾਂਜੀ ਹਾਂਜੀ। ਹੂੰ
ਸੋ ਇਹ ਹੌਲੀ ਹੌਲੀ ਪਤਾ ਲੱਗਦਾ ਹੁਣ ਜਿਵੇਂ ਜਿਵੇਂ ਦੁਨੀਆ ਖੁੱਲ ਰਹੀ ਹੈ, ਜਿਹੜੇ ਰਿਸਰਚਰ ਹੁੰਦੇ ਆ ਉਹ ਤਾਂ ਲੱਗੇ ਹੀ ਰਹਿੰਦੇ ਨੇ। ਸੋ ਜਿਹੜੀ ਭਾਸ਼ਾ ਸ਼ੁਰੂ ਹੋਈ ਸੀ ਇਹ ਆਪਸੀ ਮਨੋਰੰਜਨ ਲਈ ਸ਼ੁਰੂ ਕਰੀ ਸੀ, ਹੌਲੀ ਹੌਲੀ ਸਾਇੰਸ ਤੋਂ ਵੱਧਦੀ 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 ਫਿਰ ਤਰੱਕੀ ਕਰਕੇ ਇੱਥੇ ਪਹੁੰਚ ਗਈ।
ਜੀ ਜੀ ਜੀ।
ਤੋਂ ਪੁਰਾਤਨ ਜਿਹੜੀਆਂ ਪੁਰਾਣੀਆਂ ਸਿਵਲਾਈਜੇਸ਼ਨ ਆ ਜਾਂ ਜਦੋਂ ਸ਼ੁਰੂਆਤੀ ਦੌਰ ਸੀ ਉਦੋਂ ਤਾਂ ਸਾਇੰਸ ਹੀ ਸੀ ਵੀ ਤੁਸੀਂ ਤੇ ਮੈਂ ਜਿੱਦਾਂ ਇੱਕ ਦੂਜੇ ਦਾ ਬ੍ਰੇਨ ਪੜ੍ਹ ਕੇ ਮਤਲਬ ਸਮਝ ਜਾਂਦੇ ਸੀ ਵੀ ਤੂੰ ਕੀ ਚਾਹੁੰਦਾ, ਮੈਂ ਕੀ ਚਾਹੁੰਦਾ।
ਹੂੰ ਕਨੈਕਟੀਵਿਟੀ ਸਿੱਧੀ ਬ੍ਰੇਨ ਟੂ ਬ੍ਰੇਨ, ਹਨਾ?
ਪਰ ਉਹ ਉਸ ਤਰ੍ਹਾਂ ਦੇ ਜ਼ੋਨਰ 'ਚ ਰਹਿੰਦੇ ਸੀ, ਨੇਚਰ 'ਚ ਰਹਿੰਦੇ ਸੀ।
ਜੀ ਜੀ ਜੀ।
ਅਸੀਂ ਉਹ ਨੇਚਰ ਤੋਂ ਟੁੱਟ ਗਏ, ਸ਼ਾਇਦ ਇਸ ਲਈ ਬਹੁਤ ਚੀਜ਼ਾਂ ਪਛਾਣ ਨਹੀਂ ਪਾਉਂਦੇ।
ਹੂੰ ਜੀ। ਉਸਤਾਦ ਜੀ, ਕੁਦਰਤ ਕੀ ਚੀਜ਼ ਆ? ਕਿਉਂਕਿ ਆਪਾਂ ਚਲੋ ਆਪਣਾ ਸੀਸ ਝੁਕਾਉਂਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਵੀ ਹਾਜ਼ਰ ਨਾਜ਼ਰ ਹੋ ਕੇ ਅਰਦਾਸ ਕਰਦੇ ਹਾਂ, ਅਸੀਂ ਗ੍ਰਸਤ ਜੀਵਨ ਜਿਉਂਦੇ ਹਾਂ ਤੇ ਆਪਣੀਆਂ ਤਕਲੀਫਾਂ ਹੁੰਦੀਆਂ ਉਹਨਾਂ ਸਾਹਮਣੇ ਅਸੀਂ ਝੁਕਦੇ ਹਾਂ।
ਜੀ।
ਹੌਲੀ ਹੌਲੀ ਥੋੜੇ ਸਿਆਣੇ ਹੋਏ ਨਾ, ਕਹਿੰਦੇ ਨਹੀਂ ਕੁਦਰਤ ਆ। ਅਸੀਂ ਹੁਣ ਕੁਦਰਤ ਨੂੰ ਕਰਨ ਲੱਗ ਗਏ ਵੀ ਹਵਾ ਪਾਣੀ ਆਸਮਾਨ ਵੱਲ ਦੇਖ ਕੇ ਮੱਥਾ ਟੇਕਣ ਲੱਗ ਗਏ।
ਸਰ ਇਹ ਦੇਖੋ, ਆਪਾਂ ਬਹੁਤ ਗੱਲਾਂ ਜਿਹੜੀਆਂ ਕਰਦੇ ਆ ਨਾ, ਕਈ ਵਾਰੀ ਇਹ ਮਜ਼ਾਕ ਦਾ ਪਾਤਰ ਇਸ ਲਈ ਬਣ ਜਾਂਦੀਆਂ ਕਿ ਸਾਹਮਣੇ ਵਾਲਿਆਂ ਨੂੰ ਸਮਝ ਨਹੀਂ ਹੁੰਦੀ।
ਜੀ, ਜੀ।
ਸੋ ਪਤਾ ਅਜੇ ਤਾਂ ਆਲਮਾਲ ਜਿਹੀ ਹੈ ਕੰਮ, ਅਜੇ ਤਾਂ ਇਹੀ ਰੌਲਾ ਪੈ ਰਿਹਾ ਕਿ ਧਰਤੀ ਗੋਲ ਵੀ ਹੈ ਜਾਂ ਫਲੈਟ ਅਰਥ ਹੈ।
ਮਤਲਬ ਜੋ ਵੀ ਆਪਾਂ
ਜਿਹੜੇ ਪੁਰਾਤਨ ਸ਼ਿਲਾ ਲੇਖ ਹੈ, ਉਹ ਇਹ ਮੰਨਦੇ ਆ ਕਿ ਧਰਤੀ ਫਲੈਟ ਹੈ।
ਜੀ।
ਜਿਹੜੇ ਐਕਸਟਰਾ ਟੈਰੇਸਟਰੀਅਲ ਜਾਂ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਈਏ ਕੋਈ ਏਲੀਅਨ ਜਾਤੀ ਕਹਿ ਦਿੰਦੇ ਆ, ਆਪਾਂ ਨੂੰ ਇਹ ਲੱਗਦਾ ਵੀ ਕਈ ਰਿਸਰਚਰ ਕਹਿੰਦੇ ਕਿ ਉਹ ਦੂਜੇ ਪਲੈਨਟ ਤੋਂ ਆਉਂਦੇ ਆ।
ਏਲੀਅਨ ਕਹਿ ਲਓ, ਹਾਂ, ਜਿਹੜੇ ਜੀ।
ਬਟ ਜਿਹੜੇ ਬਹੁਤ ਰਿਸਰਚਰ ਆ, ਉਹ ਕਹਿੰਦੇ ਨਹੀਂ, ਸਾਡੀ ਤਾਂ ਧਰਤੀ ਦੇ ਆਲੇ ਦੁਆਲੇ ਆਈਸ ਵਾਲ ਆ, ਅਸੀਂ ਇੱਕ ਸੈੱਲ 'ਚ ਬੈਠੇ ਆ। ਆ ਜਿਹੜਾ ਸਾਨੂੰ ਅਸਮਾਨ ਦਿਖਦਾ ਇੱਕ ਲੇਅਰ ਹੈ, ਸ਼ਾਇਦ ਇਹਦੇ ਉੱਤੇ ਵੀ ਪਾਣੀ ਹੈ।
ਉੱਤੇ ਵੀ ਪਾਣੀ ਹੋ ਸਕਦਾ।
<laughs> ਵੀ ਆਪਾਂ ਇੱਕ ਕਿਸਮ ਦੇ ਜਾਰ 'ਚ ਬੰਦ ਹੋਏ ਹੋਏ ਲੋਕ ਆ।
ਜੀ ਜੀ ਜੀ।
ਇਹਨੂੰ ਉਹੀ ਸਮਝ ਪਾਊਗਾ ਜਿਹੜਾ ਇਸ ਮੈਟ੍ਰਿਕਸ ਚੋਂ ਬਾਹਰ ਨਿਕਲ ਜਾਊਗਾ, ਜਿਹਦੀ ਫ੍ਰੀਕੁਐਂਸੀ ਇੰਨੀ ਸਟਰੋਂਗ ਹੋ ਜਾਊਗੀ ਤੇ ਉਹ ਫਿਰ ਹੀ can travel,
ਮੈਂ ਬਹੁਤ ਵੀਡੀਓ ਦੇਖਦਾ ਜੀ। ਹੂੰ ਹੂੰ ਜੀ ਜੀ।
ਕਿਤੇ ਵੀ ਜਾ ਸਕਦਾ ਲਾਈਟ ਫਾਰਮ 'ਚ।
ਜਿੱਦਾਂ ਮੈਂ ਇਦਾਂ ਦੀਆਂ ਵੀਡੀਓ ਬਹੁਤ ਦੇਖਦਾ ਵੀ।
ਹਾਂ, ਦੇਖਣੀ ਚਾਹੀਦੀ।
ਵੀ।